ਲੜਕੀਆਂ ਦਾ ਵਿਆਹ ਹੋਇਆ ਸੀ, ਹੁਣ ਉਹ ਇੱਥੇ ਆ ਜਾਂ ਲੜਕੇ ਬਾਹਰ ਚਲੇ ਗਏ ਨੇ ਤੇ ਉਹ ਹੁਣ ਉਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹਨਾਂ ਦੇ ਨੰਬਰਸ ਬਲੌਕ ਕਰਤੇ ਨੇ। ਮੰਤਰੀ ਸਾਹਿਬ ਨੇ ਭੇਜਿਆ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਸੇ ਦੀ ਐਸੀ ਕੋਈ ਸਿਫਾਰਿਸ਼ ਲੈ ਕੇ ਆਂਦਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰਦੀ। ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਹਾ, ਮੈਂ ਨਹੀਂ ਐਂਟਰਟੇਨ। ਤੁਸੀਂ ਅਡਲਟ ਹੋ, ਕੰਸੈਂਸ਼ੂਅਲ ਹੋਇਆ, ਜੋ ਵੀ ਹੋਇਆ, ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਦੀ ਹਾਂ, ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ ਇਸ ਚੀਜ਼ ਦੇ ਵਿੱਚ। ਚਾਹੇ ਉਹ ਕਿਸੇ ਦੇ ਕਮੈਂਟਸ ਹੋਣ, ਚਾਹੇ ਕੋਈ ਇਨਸੀਡੈਂਟ ਹੋਵੇ, ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਹਾਂ।
ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਹੁੰਦੀਆਂ ਨੇ ਜਿਨ੍ਹਾਂ ਦਾ ਹੱਲ ਲੋਕ ਅਦਾਲਤ ਵਿੱਚ ਹੋ ਜਾਂਦਾ ਹੈ ਤੇ ਇਸੇ ਦੇ ਚੱਲਦਿਆਂ ਅੱਜ ਅਹਿਮ ਜਿਹੜੀ ਆ ਪਹਿਲ ਕੀਤੀ ਗਈ ਆ ਪੰਜਾਬ ਮਹਿਲਾ ਕਮਿਸ਼ਨ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਵੱਲੋਂ। ਤਾਂ ਉਹਨਾਂ ਵੱਲੋਂ ਅੱਜ ਲੋਕ ਅਦਾਲਤ ਹੈ ਜਿਹੜੀ ਪਟਿਆਲਾ ਵਿੱਚ ਸੱਦੀ ਗਈ ਹੈ ਤੇ ਪਟਿਆਲਾ ਵਿੱਚ ਲੋਕ ਅਦਾਲਤ ਵਿੱਚ ਅਹਿਮ ਮਸਲਿਆਂ ਨੂੰ ਹੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਹੋਏਗੀ। ਤਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਟਿਆਲਾ ਤੋਂ ਪੁਲਿਸ ਲਾਈਨ ਵਿੱਚ ਅੱਜ ਅਹਿਮ ਜਿਹੜੀ ਆ ਲੋਕ ਅਦਾਲਤ ਸੱਦੀ ਗਈ ਆ, ਜਿਸ ਦੇ ਚੱਲਦਿਆਂ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਘਰੇਲੂ ਜਿਹੜੇ ਆ ਕਲੇਸ਼ ਹੋਣ ਕਾਰਨ ਮਾਮਲੇ ਬਣ ਜਾਂਦੇ ਆ, ਮੁਕੱਦਮਿਆਂ ਤੱਕ ਗੱਲ ਪਹੁੰਚਦੀ ਆ, ਪਰ ਉਹ ਇੱਕ ਦੌੜ ਵਿੱਚ ਹੀ ਬਹੁਤ ਸਾਰੇ ਪਰਿਵਾਰ ਆ ਜਿਹੜੇ ਰਹਿ ਜਾਂਦੇ ਆ, ਜਿਸ ਦੇ ਚੱਲਦਿਆਂ ਕਈਆਂ ਨੂੰ ਇਨਸਾਫ ਤੱਕ ਨਹੀਂ ਮਿਲਦਾ ਜਾਂ ਇਨਸਾਫ ਤੱਕ ਪਹੁੰਚਦੇ ਹੋਏ ਗੱਲ ਇਹ ਵੀ ਹੋ ਜਾਂਦੀ ਹੈ ਕਿ ਦੋਵੇਂ ਪਰਿਵਾਰ ਆਪਸ ਵਿੱਚ ਮਿਲ ਜਾਂਦੇ ਆ ਜਾਂ ਸਹਿਮਤੀ ਬਣ ਜਾਂਦੀ ਆ। ਤਾਂ ਉਹੀ ਕੋਸ਼ਿਸ਼ ਹੈ ਕਿਤੇ ਨਾ ਕਿਤੇ ਅੱਜ ਪੰਜਾਬ ਮਹਿਲਾ ਕਮਿਸ਼ਨ ਜੋ ਪਹੁੰਚੇ ਨੇ ਰਾਜ ਲਾਲੀ ਗਿੱਲ ਜੀ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਕਿ ਵੱਧ ਤੋਂ ਵੱਧ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕੀਤਾ ਜਾਵੇ, ਅੱਜ ਹੀ ਨਿਪਟਾ ਦਿੱਤਾ ਜਾਵੇ। ਵੱਖ-ਵੱਖ ਮਸਲੇ ਹੋਣਗੇ, ਉਹ ਵੀ ਗੱਲਬਾਤ ਹੈ ਜਿਹੜੀ ਕਰਾਂਗੇ ਕਿ ਕਿੱਦਾਂ ਦੇ ਮਸਲੇ ਆਏ, ਕੀ ਗੱਲਬਾਤ ਹੋਈ, ਕਿੰਨੇ ਜਿਹੜੇ ਆ ਮਸਲੇ, ਕੋਈ ਝੂਠਾ ਮਾਮਲਾ ਤਾਂ ਨਹੀਂ ਸਾਹਮਣੇ ਆਇਆ, ਅਜਿਹੀ ਜਿਹੜੀ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਕਿਤੇ ਨਾ ਕਿਤੇ ਅੱਜ ਪੰਜਾਬ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਵੱਲੋਂ ਜਿਹੜੀ ਆ ਉਹ ਪਹਿਲ ਕੀਤੀ ਗਈ ਹੈ ਕਿ ਲੋਕ ਅਦਾਲਤ ਪਟਿਆਲਾ ਵਿੱਚ ਲਗਾਈ ਗਈ ਆ, ਜਿਸ ਵਿੱਚ ਅੱਜ ਅਹਿਮ ਮਸਲੇ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਹੋਏਗੀ। ਤਾਂ ਇੱਕ ਵਾਰ ਦੱਸ ਦੇ ਕਿ ਪੁਲਿਸ ਲਾਈਨ ਵਿੱਚ ਇਹ ਜਿਹੜੀ ਆ ਲੋਕ ਅਦਾਲਤ ਲਗਾਈ ਗਈ ਆ। ਤਾਂ ਲੋਕ ਅਦਾਲਤ ਦੇ ਲਈ ਮੈਡਮ ਪਹੁੰਚ ਚੁੱਕੇ ਨੇ ਤੇ ਮਸਲੇ ਆ ਜਿਹੜੇ ਉਹ ਸਮਝੇ ਜਾ ਰਹੇ ਆ, ਗੱਲਬਾਤ ਕੀਤੀ ਜਾ ਰਹੀ ਆ ਤੇ ਉਸ ਤੋਂ ਬਾਅਦ ਜਿਹੜੇ ਆ ਮਸਲਿਆਂ ਦੀ ਗਿਣਤੀ ਵੀ ਹੋਏਗੀ ਕਿ ਕਿਹੜਾ ਮਸਲਾ ਹੱਲ ਹੋਇਆ ਤੇ ਕਿੰਨੇ ਲੋਕ ਆਏ, ਕਿੰਨੇ ਮਸਲੇ ਜਿਹੜੇ ਆ ਉਹ ਸਾਹਮਣੇ ਆਏ। ਕਿ ਅਸੀਂ ਅਕਸਰ ਦੇਖਦੇ ਆ ਕਿ ਬਹੁਤ ਸਾਰੇ ਅਜਿਹੇ ਮਾਮਲੇ ਬਣ ਜਾਂਦੇ ਆ ਕਿ ਕਿਸੇ ਪਰਿਵਾਰ ਵਿੱਚ ਪਰਿਵਾਰਕ ਕਲੇਸ਼ ਹੋ ਜਾਂਦਾ ਹੈ ਜਾਂ ਥੋੜ੍ਹੀ ਮੋਟੀ ਗੱਲ ਜਿਹੜੀ ਆ ਉਹ ਇੰਨੀ ਕੁ ਵੱਧ ਜਾਂਦੀ ਹੈ ਕਿ ਪੁਲਿਸ ਥਾਣਿਆਂ ਤੱਕ ਗੱਲਾਂ ਚਲੀਆਂ ਜਾਂਦੀਆਂ, ਪਰ ਉਹਨਾਂ ਸਾਰਿਆਂ ਨੂੰ ਸੁਲਝਾਉਣ ਦੇ ਲਈ ਕਿਤੇ ਨਾ ਕਿਤੇ ਅੱਜ ਚੰਗੀ ਪਹਿਲ ਹੈ ਜਿਹੜੀ ਉਹ ਰਾਜ ਲਾਲੀ ਗਿੱਲ ਵੱਲੋਂ ਕੀਤੀ ਗਈ ਆ, ਪੰਜਾਬ ਮਹਿਲਾ ਕਮਿਸ਼ਨ ਚੇਅਰਪਰਸਨ ਵੱਲੋਂ। ਤੇ ਉੱਥੇ ਜੇਕਰ ਦੇਖਿਆ ਜਾਵੇ, ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜੇ ਲੋਕ ਉਹ ਆ ਰਹੇ ਆ। ਹਾਲਾਂਕਿ ਅੱਜ ਮੌਸਮ ਦਾ ਜਿਹੜਾ ਉਹ ਵੀ ਮਿਜਾਜ ਜਿਹੜਾ ਜ਼ਰੂਰ ਬਦਲਿਆ ਹੋਇਆ, ਕਿਣਮਿਣ ਹੋ ਰਹੀ ਹੈ, ਜਿਸ ਦੇ ਚੱਲਦਿਆਂ ਕੁਝ ਲੋਕਾਂ ਨੂੰ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਪਰ ਪ੍ਰਬੰਧ ਆ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਕੀਤਾ ਗਿਆ। ਵਧੀਆ ਜਿਹੜੇ ਆ ਕੁਰਸੀਆਂ ਦਾ ਪ੍ਰਬੰਧ ਕਰਕੇ ਸ਼ੈੱਡ ਦੇ ਨੀਚੇ ਜਿਹੜਾ ਉਹ ਮੀਂਹ ਤੋਂ ਬਚਾਉਣ ਦੇ ਲਈ ਹਰ ਇੱਕ ਨੂੰ ਉਹ ਕੋਸ਼ਿਸ਼ ਕੀਤੀ ਵੀ ਗਈ ਹੈ। ਤੇ ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਜਿਹੜੀ ਅੱਜ ਅਹਿਮ ਪਹਿਲ ਕੀਤੀ ਗਈ ਕਿ ਪਟਿਆਲਾ ਵਿੱਚ ਲੋਕ ਅਦਾਲਤ ਲਗਾਈ ਗਈ ਹੈ ਤੇ ਉਧਰ ਵੱਖ-ਵੱਖ ਮਸਲੇ ਆ ਜਿਹੜੇ ਇਸ ਅਦਾਲਤ ਵਿੱਚ ਸੁਲਝਾਏ ਜਾਣਗੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਲੋਕ ਅਦਾਲਤ ਲੱਗਦੀ ਹੈ ਤਾਂ ਉਸ ਵਿੱਚ ਬਹੁਤ ਸਾਰੇ ਮਸਲੇ ਆ ਜਿਹੜੇ ਉਹ ਹੱਲ ਹੁੰਦੇ ਨੇ ਤੇ ਹੱਲ ਹੋਣ ਤੋਂ ਦੇ ਨਾਲ ਜਿੱਥੇ ਇੱਕ ਪਾਸੇ ਪਰਿਵਾਰਕ ਝਗੜੇ ਖਤਮ ਹੁੰਦੇ ਨੇ ਤਾਂ ਉੱਥੇ ਹੀ ਬਹੁਤ ਸਾਰਾ ਪਰਿਵਾਰ ਦਾ ਪੈਸਾ ਵੀ ਦੋਵਾਂ ਧਿਰਾਂ ਦਾ ਬਚ ਜਾਂਦਾ ਹੈ। ਤਾਂ ਉਹੀ ਕੋਸ਼ਿਸ਼ ਹੈ ਕਿਤੇ ਨਾ ਕਿਤੇ ਅੱਜ ਪੰਜਾਬ ਮਹਿਲਾ ਕਮਿਸ਼ਨ ਚੇਅਰਪਰਸਨ ਰਾਜ ਗਿੱਲ ਲਾਲੀ ਵੱਲੋਂ ਕੀਤੀ ਗਈ ਹੈ। ਤੇ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਤੋਂ, ਤਾਂ ਜਲਦ ਹੀ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਕਿੰਨੇ ਮਸਲੇ ਆਏ, ਕਿੰਨੀ ਜਿਹੜੀ ਆ ਲੋਕਾਂ ਵਿੱਚ ਜਿਹੜੀ ਆ ਅੱਜ ਉਤਸ਼ਾਹ ਦਿਖਿਆ ਕਿ ਅਸੀਂ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਾਂ।
ਦੇਖੋ, ਇਹ ਸਾਡਾ ਇੱਕ ਰੂਟੀਨ ਹੈਗਾ ਜਿਹੜਾ ਅਸੀਂ ਹਰ ਡਿਸਟ੍ਰਿਕਟ ਤੇ ਜਾ ਕੇ ਅਸੀਂ ਲੋਕ ਅਦਾਲਤ ਲਗਾਉਂਦੇ ਹਾਂ। ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮਤਲਬ ਕੋਈ ਮਜਬੂਰ ਵੀ ਹੁੰਦੇ ਨੇ ਕਿ ਐਡੀ ਦੂਰ ਮੋਹਾਲੀ ਨਹੀਂ ਆਇਆ ਜਾਂਦਾ ਸਭ ਕੋਲੋਂ, ਤੇ ਉਹ ਕੇਸਸ ਜਿਹੜੇ ਸਾਡੇ ਕੋਲ ਪਟਿਆਲਾ ਡਿਸਟ੍ਰਿਕਟ ਦੇ ਹੈਗੇ ਸੀ ਇਸ ਟਾਈਮ ਦੇ ਉੱਤੇ, ਉਹ ਸੀ। ਕੁਝ ਨਿਊ ਕੇਸਸ ਸੀਗੇ ਜਿਹੜੇ ਬੰਦੇ ਆਏ ਨੇ ਮਿਲਣ ਦੇ ਲਈ, ਤੇ ਕੁਝ ਇੱਥੇ ਜਿਹੜੀ ਮਹਿਲਾ ਸਟੇਸ਼ਨ ਦੇ ਉੱਤੇ ਕੇਸ ਨੇ ਉਹ ਵੀ ਆਏ ਹੋਏ ਸੀਗੇ। ਔਰ ਕੇਸ ਦੇ ਡਿਫਰੈਂਟ ਟਾਈਪ ਆਫ ਕੇਸਸ ਨੇ। ਕੁਝ ਕੇਸਸ ਡੋਮੈਸਟਿਕ ਵਾਇਲੈਂਸ ਦੇ ਨੇ, ਕੁਝ ਕੇਸਸ ਡਾਊਰੀ ਦੇ ਨੇ, ਤੇ ਕੁਝ ਜਿਹੜੇ ਹੈਗੇ ਨੇ ਕਿ ਵਿਆਹ ਕਰਾ ਕੇ ਛੱਡ ਦਿੱਤਾ ਗਿਆ ਆ ਤੇ ਉਹਨਾਂ ਨੇ ਤੁਹਾਨੂੰ ਵਾਪਿਸ ਨਹੀਂ ਬੁਲਾਇਆ ਕਦੇ, ਕੁਝ ਉਹ ਕੇਸਸ ਨੇ, ਕੁਝ ਪ੍ਰਾਪਰਟੀ ਰਿਲੇਟਡ ਵੀ ਕੇਸਸ ਹੈਗੇ ਸੀ। ਸੋ ਇਸ ਤਰ੍ਹਾਂ ਦੇ ਮਿਲੇ ਜੁਲੇ ਕੇਸਸ ਸੀ ਔਰ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਕੇਸ ਨੂੰ ਜਾਂ ਹਰ ਇੱਕ ਕੰਪਲੇਨ ਨੂੰ ਐਂਟਰਟੇਨ ਕੀਤਾ ਜਾਵੇ, ਉਹਦਾ ਸੋਲੂਸ਼ਨ ਲੱਭਿਆ ਜਾਵੇ, ਜਿਸ ਦਾ ਕਿ ਅਸੀਂ ਹੱਲ ਕੀਤਾ ਵੀ ਹੈ। ਕੁਝ ਜਿਹੜੇ ਆਈਓਜ਼ ਨੇ ਉਹਨਾਂ ਨੂੰ ਨਿਊ ਇੰਸਟਰਕਸ਼ਨਸ ਵੀ ਦਿੱਤੀਆਂ ਨੇ ਇਸ ਦੇ ਉੱਤੇ, ਔਰ ਇਹੀ ਕੇਸਸ ਦੇ ਬਾਰੇ ਸੀ।
ਮੈਮ, NRI ਦੇ ਵੀ ਕੋਈ ਮਸਲੇ ਆਏ ਵੀ NRI?
ਹਾਂ, there are ਦੋ ਤਿੰਨ ਕੇਸਸ ਹੈਗੇ ਸੀਗੇ ਜਿਹਦੇ ਕਿ ਲੜਕੀਆਂ ਦਾ ਵਿਆਹ ਹੋਇਆ ਸੀ, ਹੁਣ ਉਹ ਇੱਥੇ ਹੈ ਜਾਂ ਲੜਕੇ ਬਾਹਰ ਚਲੇ ਗਏ ਨੇ ਤੇ ਉਹ ਹੁਣ ਉਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹਨਾਂ ਦੇ ਨੰਬਰਸ ਬਲੌਕ ਕਰਤੇ ਨੇ, ਤੇ ਜਿਹੜੇ ਸਹੁਰਾ ਘਰ ਇੱਥੇ ਹੈਗਾ ਉਹ ਉਹਨਾਂ ਨੂੰ ਆਪਣੇ ਘਰੇ ਰੱਖਣ ਨੂੰ ਤਿਆਰ ਨਹੀਂ।
ਮੈਮ, ਜਿਹੜੀ ਕੁਐਰੀਜ਼ ਦੇ ਕੇਸ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਆਉਂਦੇ ਨੇਗੇ ਜਾਂ ਮਹਿਲਾ ਜਿਹੜੇ SHOs ਕੋਲ ਵੀ ਜਾਂਦੇ ਨੇਗੇ, ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਜਾਂ ਉਸ ਦੇ ਉੱਪਰ ਕਿਸ ਤਰੀਕੇ ਦਾ ਕੰਮ ਕੀਤਾ ਜਾ ਰਿਹਾ? ਕਿਉਂਕਿ ਬਹੁਤ ਘੱਟ ਪੀਰੀਅਡ ਜਿਹੜਾ ਉਹ ਰਹਿੰਦਾ ਹੈਗਾ। ਪਹਿਲਾਂ ਹੁੰਦਾ ਸੀਗਾ ਕਿ ਦਹੇਜ ਨੂੰ ਲੈ ਕੇ ਇਹ ਚੱਕਰ ਪੈਂਦਾ ਸੀਗਾ, ਲੇਕਿਨ ਹੁਣ ਆਪਸੀ ਕਲੇਸ਼ ਜਿਹੜਾ ਉਹ ਬਹੁਤ ਹੁੰਦਾ। ਇਸ ਨੂੰ ਕਿਵੇਂ ਹੈਂਡਲਿੰਗ ਜਿਹੜਾ ਉਹ ਕੀਤਾ ਜਾ ਰਿਹਾ?
ਦੇਖੋ, ਇਦਾਂ ਹੈ ਕਿ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਕੇਸ ਨੇ ਜਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਨੇ, ਅੱਡ ਹੋ ਗਏ ਜਾਂ ਅਲੱਗ-ਅਲੱਗ ਚਲੇ ਗਏ, ਇਹਦੇ ਲਈ ਅਸੀਂ ਇਹ ਕਰਦੇ ਹਾਂ ਕਿ ਅਸੀਂ ਇੱਕ ਜਿਹੜੀ ਇਨਕੁਆਇਰੀ ਹੁੰਦੀ ਹੈ ਉਹ ਪੁਲਿਸ ਨੂੰ ਭੇਜਦੇ ਹਾਂ, ਆਈਓ ਡੈਜ਼ਿਗਨੇਟ ਹੁੰਦਾ ਹੈ।
ਤੇ ਆਈਓਸ ਜਿਹੜੇ ਨੇ ਦੋਨਾਂ ਪਾਰਟੀਆਂ ਦੇ ਬਿਆਨ ਦਰਜ ਕਰਦੇ ਨੇ, ਫਿਰ ਉਹ ਦੋਨਾਂ ਪਾਰਟੀਆਂ ਨੂੰ ਕਮਿਸ਼ਨ 'ਚ ਬੁਲਾਇਆ ਜਾਂਦਾ ਹੈ। ਕੋਸ਼ਿਸ਼ ਹੁੰਦੀ ਹੈ ਕਿ ਮੀਡੀਏਸ਼ਨ ਕਰਕੇ, ਸਮਝਾ ਬੁਝਾ ਕੇ ਘਰ ਨੂੰ ਠੀਕ ਕੀਤਾ ਜਾਵੇ। ਉਹ ਕਪਲ ਕਦੀ ਕਦੀ ਛੋਟੇ ਛੋਟੇ ਮਿਸਅੰਡਰਸਟੈਂਡਿੰਗਸ ਹੁੰਦੀਆਂ ਨੇ ਆਪਸ ਦੇ ਵਿੱਚ, ਉਹਨਾਂ ਨੂੰ ਦੂਰ ਕਰਕੇ ਇਕੱਠਾ ਕੀਤਾ ਜਾਵੇ। ਔਰ ਕਦੇ ਹੁੰਦਾ ਹੈ ਕਿ ਪੇਰੈਂਟਸ ਦੀ ਇੰਟਰਫੇਰੈਂਸ ਜ਼ਿਆਦਾ ਹੁੰਦੀ ਹੈ ਬਜਾਏ ਕਿ ਹਸਬੈਂਡ ਐਂਡ ਵਾਈਫ ਤੋਂ। ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਥੋੜੀ ਦੇਰ ਲਈ ਆਪਣੇ ਆਪ ਆਪਣੀ ਪ੍ਰੋਬਲਮ ਨੂੰ ਸੋਲਵ ਕਰਨ ਦਿਓ, ਦੇਖਣ ਦਿਓ ਕਿ ਉਹ ਆਪਸ ਸੋਲਵ ਕਰਕੇ ਠੀਕ ਹੋ ਸਕਦੇ ਕਿ ਨਹੀਂ ਹੋ ਸਕਦੇ। So it's a mediation only ਅਗਰ ਦੇਖਿਆ ਜਾਏ ਤੇ।
ਮੈਮ, ਕਾਫੀ ਸਾਰੇ ਕੇਸਸ ਹੁੰਦੇ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੋਲੀਟੀਕਲ ਇੰਟਰਫੇਰੈਂਸ ਬਹੁਤ ਹੁੰਦਾ ਹੈ ਉਹਨਾਂ ਕੇਸਾਂ ਦੇ ਉੱਪਰ, ਪ੍ਰੈਸ਼ਰਾਈਜ਼ ਹੋਵੇ, ਐਸਐਚਓਸ ਦੇ ਉੱਪਰ ਹੋਵੇ, ਤਾਂ ਉਸ ਨੂੰ ਕਿਸ ਤਰੀਕੇ ਨਾਲ ਕਮਿਸ਼ਨ ਨੇ ਵੇਖ ਰਿਹਾ ਹੈਗਾ? ਕਿਉਂਕਿ ਪੋਲੀਟੀਕਲ ਪ੍ਰੈਸ਼ਰ ਐਸਐਚਓਸ ਦੇ ਉੱਪਰ ਕਿਤੇ ਨਾ ਕਿਤੇ ਦਿਖਦਾ ਹੈਗਾ, ਜੋ ਅਕਸਰ ਲੋਕ ਬਿਆਨ ਵੀ ਕਰਦੇ ਨੇ।
ਇਹ ਠੀਕ ਠੀਕ ਗੱਲ ਹੈ ਤੁਹਾਡੀ ਕਿ ਕਈ ਕਈ ਵਾਰੀ ਹੁੰਦਾ ਕੋਈ ਸੋਚਦਾ ਵੀ ਹੈ ਕਿ ਸ਼ਾਇਦ ਮੈਨੂੰ ਕਿਸੇ ਐਮਐਲਏ ਸਾਹਿਬ ਨੇ ਜਾਂ ਮੰਤਰੀ ਸਾਹਿਬ ਨੇ ਕਹਵਾ ਦਿੱਤਾ ਤੇ ਇਹ, ਪਰ ਸਾਡੇ ਕਮਿਸ਼ਨ ਦੇ ਅੰਦਰ ਮੈਂ ਕਦੀ ਵੀ, ਸਭ ਤੋਂ ਪਹਿਲੀ ਗੱਲ ਮੈਂ ਇਹੀ ਕਹਿੰਦੀ ਹਾਂ ਕਿ ਅਗਰ ਕੋਈ ਇਹ ਕਮਿਸ਼ਨ ਦੇ ਅੰਦਰ ਇਹ ਲੈ ਕੇ ਆਇਆ ਕਿ ਜੀ ਮੈਂ ਮੰਤਰੀ ਸਾਹਿਬ ਨੂੰ ਭੇਜਿਆ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਸੇ ਦੀ ਐਸੀ ਕੋਈ ਸਿਫਾਰਿਸ਼ ਲੈ ਕੇ ਆਂਦਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰਦੀ ਹਾਂ। ਕਮਿਸ਼ਨ ਦੇ ਅੰਦਰ ਕੋਈ ਵੀ ਕੇਸ, ਚਾਹੇ ਕੋਈ ਮੰਤਰੀ, ਸੰਤਰੀ ਜੋ ਵੀ ਹੈ, ਚਾਹੇ ਸੀਐਮ ਤੱਕ ਵੀ, ਮੇਰੇ ਕੋਲ ਅਗਰ ਕੋਈ ਐਸੀ, ਹਾਲਾਂਕਿ ਕਦੇ ਆਇਆ ਨਹੀਂ ਹੈ, ਅਗਰ ਕੋਈ ਇੱਕ ਦੋ ਕਦੇ ਬੰਦਾ ਆਂਦਾ ਵੀ ਜੀ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਹਾ, ਮੈਂ ਨਹੀਂ ਐਂਟਰਟੇਨ ਕਰਦੀ ਉਸ ਚੀਜ਼ ਹੈਗਾ ਸੀ ਜੀ, ਹੈਗਾ ਸੀ।
ਅੱਜ ਸੀਗਾ ਸਰ ਮੈਮ ਇਹ ਉਸ ਦੇ ਉੱਪਰ ਕਿਵੇਂ ਦੀ ਕਾਰਵਾਈ ਤੁਸੀਂ ਕੀਤੀ ਹੈ?
ਉਸ ਨੂੰ ਵੀ ਮੈਂ ਇਹੀ ਕਿਹਾ ਹੈਗਾ ਕਿ ਮੈਨੂੰ ਨਾਂ ਦਿਓ ਕਿਹੜਾ ਐਮਐਲਏ ਸੀ, ਕੀ ਸੀ, ਕਿਹੜਾ ਬੰਦਾ ਸੀਗਾ, ਮੈਂ ਖੁਦ ਉਹ ਐਮਐਲਏ ਸਾਹਿਬ ਨਾਲ ਗੱਲ ਕਰੂੰ। ਕਈ ਵਾਰੀ ਹੁੰਦਾ ਝੂਠੀ ਹੁੰਦੀ ਹੈ ਗੱਲ ਕਿ ਐਵੇਂ ਕਿਸੇ ਨੇ ਕਹਿਤਾ ਜੀ ਮੈਨੂੰ ਇਸ ਐਮਐਲਏ ਸਾਹਿਬ ਨੇ ਭੇਜਿਆ ਹੈ, ਪਰ ਉਹ ਹੁੰਦਾ ਨਹੀਂ ਹੈ ਕਿਉਂਕਿ ਨਾਂ ਲੈ ਦੋ ਥੋੜਾ weight ਵੱਧ ਜਾਂਦਾ ਕੇਸ ਦੇ ਅੰਦਰ, ਉਹ ਬਿਲਕੁਲ ਨਹੀਂ ਹੁੰਦਾ। ਔਰ ਉਹਨਾਂ ਦੇ ਨਾਮ ਮੈਂ ਲਿਖੇ ਵੀ ਹੋਏ ਨੇ ਦੋ, ਤੇ ਉਹਨਾਂ ਦੇ ਮੈਂ ਖੁਦ ਪਰਸਨਲੀ ਉਹਨਾਂ ਦੇ ਨਾਲ ਗੱਲ ਕਰੂੰਗੀ। ਔਰ ਅਗਰ ਇਹ ਗੱਲ ਠੀਕ ਹੋਈ ਕਿ ਹਾਂ ਉਹਨਾਂ ਦਾ ਕੋਈ ਬੰਦਾ ਆਇਆ ਸੀ, ਮੈਂ ਖੁਦ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਨਾ, ਔਰ ਉਸ ਕੇਸ ਦੇ ਉੱਤੇ ਤਾਂ ਮੈਂ ਬਿਲਕੁਲ ਕੰਮ ਨਹੀਂ ਕਰੂੰਗੀ।
ਮੈਮ, ਤੁਹਾਡੇ ਕੋਲ ਲੋਕ ਉਮੀਦ ਲੈ ਕੇ ਆਉਂਦੇ ਨੇ ਕਿਸ ਤਰੀਕੇ ਦੀ? ਕਿਉਂਕਿ ਇਹ ਕਿਹਾ ਜਾਂਦਾ ਤੁਹਾਡਾ ਐਕਚੁਅਲੀ ਤੁਸੀਂ ਹੈ ਮਹਿਲਾ ਕਮਿਸ਼ਨ, ਲੇਕਿਨ ਕੀ ਮਹਿਲਾ ਦਾ ਜ਼ਿਆਦਾ ਪੱਖ ਲੈਂਦੇ ਹੋ? ਕਿਉਂਕਿ ਕਈ ਵਾਰ ਆਦਮੀ ਵੀ ਸਹੀ ਹੁੰਦਾ ਉਸ
ਮੇਰੇ ਕੋਲ ਬੜੇ ਇਹੋ ਜਿਹੇ ਕੁਐਸਚਨ ਵੀ ਆਉਂਦੇ ਨੇ, ਇਹੋ ਜਿਹੇ ਮੈਸੇਜਸ ਵੀ ਆਉਂਦੇ ਨੇ ਕਿ ਇੱਕ ਜੀ ਪੁਰਸ਼ ਕਮਿਸ਼ਨ ਵੀ ਹੋਣਾ ਚਾਹੀਦਾ, ਅੱਜ ਕੱਲ੍ਹ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾ ਹਾਵੀ ਹੋ ਰਹੀਆਂ ਨੇ, ਠੀਕ ਹੈ। ਮਗਰ ਐਸਾ ਨਹੀਂ ਹੈ, ਗੱਲ ਇਹ ਹੈਗੀ ਹੈ ਕਿ ਮੈਂ ਬਿਲਕੁਲ ਫੇਅਰ ਹਾਂ। ਜਿੱਥੇ ਤੇ ਲੜਕੀਆਂ ਕਦੇ ਕਦੇ ਹੋ ਜਾਂਦਾ ਧੱਕਾ ਵੀ ਹੋ ਜਾਂਦਾ ਥੋੜਾ ਜਿਹਾ ਬॉयਜ਼ ਦੇ ਨਾਲ ਵੀ, ਉਹਨਾਂ ਨੂੰ ਮੈਂ ਦੇਖੋ ਜਦੋਂ ਤੁਸੀਂ ਗੱਲ ਕਰਦੇ ਹੋ, ਇਨਕੁਆਇਰੀ ਦੇਖਦੇ ਹੋ, ਫੈਕਟ ਸਾਹਮਣੇ ਆਉਂਦੇ ਨੇ, ਪਤਾ ਲੱਗ ਜਾਂਦਾ ਕਿ ਇੱਥੇ ਇੱਕ ਧੱਕਾ ਹੋ ਰਿਹਾ ਲੜਕੇ ਦੇ ਨਾਲ, ਅਸੀਂ ਉਹਦੇ ਉੱਤੇ ਬਿਲਕੁਲ ਨਹੀਂ ਕਰਦੇ ਕਾਰਵਾਈ। ਮੈਂ ਉਸ ਲੜਕੀ ਦੀ ਕਦੇ ਨਹੀਂ ਸੁਣਦੀ।
ਹੋਰ ਸਵਾਲ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਕਾਲਜ 'ਚ ਪੜ੍ਹ ਰਹੀਆਂ ਨੇ ਕੁੜੀਆਂ, ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਗੱਲਾਂ ਦੇ ਵਿੱਚ ਲਗਾ ਕੇ ਮਤਲਬ ਕਿ ਵਿਆਹ ਕਰਵਾ ਦਿੱਤਾ ਜਾਂਦਾ, ਬਟ ਪੇਰੈਂਟਸ ਦੇ ਕਿਤੇ ਨਾ ਕਿਤੇ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਹੈਗੀ ਹੈ। ਠੀਕ ਹੈ, ਕੁੜੀ ਬਾਲਗ ਹੈਗੀ ਹੈ, ਪੁਲਿਸ ਉਹਦੀ ਰਜਾਮੰਦੀ ਨਾਲ ਨਹੀਂ ਕਰਦੀ, ਬਟ ਕਿਤੇ ਨਾ ਕਿਤੇ ਲੱਗਦਾ ਹੈਗਾ ਪੇਰੈਂਟਸ ਦੀ ਵੀ ਸੁਣਵਾਈ ਹੋਣੀ ਜ਼ਰੂਰੀ ਹੈਗੀ ਇਸ ਕੇਸ ਨੂੰ ਲੈ ਕੇ?
ਨਹੀਂ, ਦੇਖੋ ਜਦੋਂ ਜਿੱਥੇ ਮੈਰਿਜ ਦੀ ਸਵਾਲ ਆਉਂਦਾ, ਜੇ ਐਡਲਟ ਨੇ ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ, ਕਈ ਵਾਰੀ ਹੁੰਦਾ ਕਿ ਮੈਰਿਜ ਹਲੇ ਹੋਈ ਨਹੀਂ, ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ, ਠੀਕ ਹੈ, ਇਹ ਕੰਸੈਂਸ਼ੂਅਲ ਹੈ, ਇਹਦੇ ਅੰਦਰ ਕੋਈ ਕੀ ਕਰ ਸਕਦਾ? ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ। ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ, ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ। ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ 'ਚ ਆਉਂਦੇ, ਮੈਂ ਉਹਨਾਂ ਨੂੰ ਇਹ ਸਮਝਾਉਂਦੀ ਹਾਂ ਕਿ ਬੇਟਾ ਦੇਖੋ, ਤੁਸੀਂ ਠੀਕ ਹੈ ਕਿਸ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ, ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ। ਤੁਹਾਡੇ ਆਪਣੇ ਸੰਸਕਾਰ ਸਾਹਮਣੇ ਆਉਂਦੇ ਨੇ, ਤੁਹਾਡੇ ਆਪਣੇ ਮਾਂ-ਬਾਪ ਦੀ ਐਡਵਾਈਸ ਸਾਹਮਣੇ ਆਉਂਦੀ ਹੈ, ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ। ਇਹ ਤੁਹਾਡੇ ਆਪਣਾ ਮੋਰਲਸ ਹੈ। ਕਈ ਵਾਰੀ ਹੁੰਦਾ ਕਿ ਜੀ ਸਾਨੂੰ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਉੱਤੇ ਪੁਲਿਸ ਦੀ ਕਾਰਵਾਈ ਕਰਾਓ, ਸਾਡੇ ਨਾਲ ਰੇਪ ਹੋਇਆ, ਸਾਡੇ ਨਾਲ ਇਹ ਹੋਇਆ, ਇਹ ਕੋਈ ਕਾਰਵਾਈ ਨਹੀਂ ਬਣਦੀ, ਕਿਉਂਕਿ ਤੁਸੀਂ ਅਡਲਟ ਹੋ, ਕੰਸੈਂਸ਼ੂਅਲ ਹੋਇਆ, ਜੋ ਵੀ ਹੋਇਆ। ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਦੀ ਹਾਂ, ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ ਇਸ ਚੀਜ਼ ਦੇ ਵਿੱਚ।
ਮੈਮ, ਕਾਫੀ ਸਾਰੀ ਚੀਜ਼ਾਂ ਕਮਿਸ਼ਨ ਨੇ ਨੋਟਿਸ ਦੇ ਵਿੱਚ ਦਿੱਤੀਆਂ ਸੀ, ਭਾਵੇਂ ਉਹ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੋਵੇ, ਭਾਵੇਂ ਉਹ ਪੰਚਾਇਤ ਇਲੈਕਸ਼ਨ ਦੇ ਵਿੱਚ ਔਰਤਾਂ ਨਾਲ ਹੋਏ, ਉਸ ਨੂੰ ਲੈ ਕੇ ਕੀ ਰਿਪੋਰਟ ਹੁਣ ਤੱਕ ਕਮਿਸ਼ਨ ਨੇ ਤਿਆਰ ਕੀਤੀ ਜੀ ਜਾਂ ਕੀ ਕੁਝ ਉਸ ਦੇ ਉੱਪਰ ਲਿ-
ਜਿੱਥੇ ਲੱਗਦਾ ਹੈ ਕਿ ਵੀ ਜਿਹੜੀ ਗੱਲ ਹੈ ਉਹ ਠੀਕ ਨਹੀਂ ਹੋਈ, ਚਾਹੇ ਉਹ ਕਿਸੇ ਦੇ ਕਮੈਂਟਸ ਹੋਣ, ਚਾਹੇ ਕੋਈ ਇਨਸੀਡੈਂਟ ਹੋਵੇ, ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਹਾਂ ਔਰ ਉਹਦੇ ਤੇ ਜਵਾਬਦਾਰੀ ਲੈ ਕੇ ਵੀ, ਔਰ ਜੋ ਕਾਰਵਾਈ ਬਣਦੀ ਹੈ ਜਾਂ ਕੋਈ ਧਾਰਾ ਲੱਗਦੀ ਹੈ, ਉਹ ਤੇ ਜ਼ਰੂਰ ਕਰਦੇ ਹਾਂ।
ਕੁਝ ਹੋਇਆ ਮੈਮ ਚਰਨਜੀਤ ਸਿੰਘ ਚੰਨੀ ਦੀ ਰਿਪੋਰਟ ਤੇ?
ਦੇਖੋ, ਉਹਨਾਂ ਨੇ ਮਾਫੀ ਮੰਗੀ ਹੈ, ਉਹਨਾਂ ਨੇ ਪਬਲਿਕਲੀ ਮਾਫੀ ਮੰਗੀ ਹੈ ਇਸ ਚੀਜ਼ ਦੀ, ਠੀਕ ਹੈ, ਉਹ ਇਸ ਤੋਂ ਜ਼ਿਆਦਾ ਕੀ ਹੋ ਸਕਦਾ?
ਪੰਚਾਇਤੀ ਇਲੈਕਸ਼ਨ ਨੂੰ ਜੋ ਮਹਿਲਾ ਦਾ ਹੋਇਆ ਸੀ, ਪਟਿਆਲੇ ਪਹੁੰਚੇ ਤੁਸੀਂ, ਕਾਫੀ ਸਾਰਾ ਮੀਡੀਆ।
ਦੇਖੋ, ਪੰਚਾਇਤੀ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਹੈ ਕਿ ਤੁਹਾਨੂੰ ਪਤਾ ਹੀ ਹੈ ਕਦੇ ਆਪੋਜੀਸ਼ਨ ਜਾਂ ਕਦੇ ਦੂਸਰਾ ਕੋਈ ਵੀ ਚੀਜ਼ ਹੈ, ਇੱਕ ਦੂਜੇ ਦੇ ਨਾਲ ਐਲੀਗੇਸ਼ਨਸ ਵੀ ਲੱਗਦੀਆਂ ਨੇ, ਕੁਝ ਧੱਕਾ ਵੀ ਹੁੰਦਾ ਜਾਂ ਕੁਝ ਹੁੰਦਾ ਹੈ। ਇਸ ਤਰੀਕੇ ਦੇ ਨਾਲ ਮੇਰੇ ਕੋਲ ਕਮਿਸ਼ਨ 'ਚ ਇਸ ਦੀ ਕੋਈ ਰਿਪੋਰਟ ਨਹੀਂ ਆਈ ਸੀ।
ਮੈਮ, ਹੁਣ ਤੱਕ ਤੇ
ਅੱਜ ਕਿੰਨੇ ਕੇਸ ਹੋਏ ਨੇ ਸਰ? ਅੱਜ ਕਿੰਨੇ ਕੇਸ ਤੁਸੀਂ ਡੀਲ ਕੀਤੇ?
ਜਦੋਂ ਤੋਂ ਮੇਰਾ ਖਿਆਲ ਹੈ ਕਿ ਜਦੋਂ ਮੈਂ ਇੱਕ ਸਾਲ, ਮੇਰੇ ਖਿਆਲ 15th March ਨੂੰ ਹੋ ਜਾਏਗਾ, ਮੇਰੇ ਕੋਲ I think 2500 ਦੇ ਕਰੀਬ ਇਹ ਕੇਸਸ ਹੈਗੇ ਸੀਗੇ ਐਂਡ ਜਿਹਦੇ ਵਿੱਚੋਂ I would say 60 to 70% ਹੋ ਚੁੱਕੇ ਨੇ ਖਤਮ। ਕੁਝ ਜਿਹੜੇ ਥੋੜੇ ਬਹੁਤ ਪੈਂਡਿੰਗ ਨੇ, ਉਹ ਇਸ ਕਰਕੇ ਪੈਂਡਿੰਗ ਹੋ ਜਾਂਦੇ ਨੇ ਕਿ ਇੱਕ ਜਦੋਂ ਅਸੀਂ ਇਨਕੁਆਇਰੀ ਮਾਰਕ ਕਰਦੇ ਹਾਂ, ਉਹਦੇ ਲਈ ਵੀ ਉਹਨਾਂ ਨੂੰ 10, 15, 20 ਦਿਨ ਮੰਗਦੇ ਨੇ, ਉਸ ਚੀਜ਼ ਦੇ ਲਈ ਮੰਗਦੇ ਨੇ, ਫਿਰ ਉਹ ਰਿਪੋਰਟ ਤਿਆਰ ਹੁੰਦੀ ਹੈ, ਫਿਰ ਮੇਰੇ ਕੋਲ ਆਉਂਦੇ ਨੇ। ਇਹ ਪੂਰੇ ਪ੍ਰੋਸੈਸ ਦੇ ਅੰਦਰ 15 ਤੋਂ 20 ਦਿਨ ਲੱਗ ਜਾਂਦੇ ਨੇ ਤੇ ਉਹੀ ਚੀਜ਼ ਪੈਂਡਿੰਗ ਹੈ, ਬਾਕੀ ਸਾਰੇ ਕਲੀਅਰ ਹੋ ਚੁੱਕੇ।
ਅੱਜ ਦੀ ਅਦਾਲਤ ਦੇ ਵਿੱਚ ਕਿੰਨੇ ਕੇਸ ਸੀ?
I think it's about 30 cases, I think 30 cases. ਦੇਖੋ, ਇਹ ਸਾਡਾ ਇੱਕ ਰੂਟੀਨ ਹੈਗਾ ਜਿਹੜਾ ਅਸੀਂ ਹਰ ਡਿਸਟ੍ਰਿਕਟ ਤੇ ਜਾ ਕੇ ਅਸੀਂ ਲੋਕ ਅਦਾਲਤ ਲਗਾਉਂਦੇ ਹਾਂ। ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮਤਲਬ ਕੋਈ ਮਜਬੂਰ ਵੀ ਹੁੰਦੇ ਨੇ ਕਿ ਐਡੀ ਦੂਰ ਮੋਹਾਲੀ ਨਹੀਂ ਆਇਆ ਜਾਂਦਾ ਸਭ ਕੋਲੋਂ, ਤੇ ਉਹ ਕੇਸਸ ਜਿਹੜੇ ਸਾਡੇ ਕੋਲ ਪਟਿਆਲਾ ਡਿਸਟ੍ਰਿਕਟ ਦੇ ਹੈਗੇ ਸੀ ਇਸ ਟਾਈਮ ਦੇ ਉੱਤੇ, ਉਹ ਸੀ। ਕੁਝ ਨਿਊ ਕੇਸਸ ਸੀਗੇ ਜਿਹੜੇ ਬੰਦੇ ਆਏ ਨੇ ਮਿਲਣ ਦੇ ਲਈ, ਤੇ ਕੁਝ ਇੱਥੇ ਜਿਹੜੀ ਮਹਿਲਾ ਸਟੇਸ਼ਨ ਦੇ ਉੱਤੇ ਕੇਸ ਨੇ, ਉਹ ਵੀ ਆਏ ਹੋਏ ਸੀਗੇ। ਔਰ ਕੇਸ ਦੇ ਡਿਫਰੈਂਟ ਟਾਈਪ ਆਫ ਕੇਸਸ ਨੇ। ਕੁਝ ਕੇਸਸ ਡੋਮੈਸਟਿਕ ਵਾਇਲੈਂਸ ਦੇ ਨੇ, ਕੁਝ ਕੇਸਸ ਡਾਊਰੀ ਦੇ ਨੇ, ਤੇ ਕੁਝ ਜਿਹੜੇ ਹੈਗੇ ਨੇ ਕਿ ਵਿਆਹ ਕਰਾ ਕੇ ਛੱਡ ਦਿੱਤਾ ਗਿਆ ਆ ਤੇ ਉਹਨਾਂ ਨੇ ਤੁਹਾਨੂੰ ਵਾਪਿਸ ਨਹੀਂ ਬੁਲਾਇਆ ਕਦੇ, ਕੁਝ ਉਹ ਕੇਸਸ ਨੇ, ਕੁਝ ਪ੍ਰਾਪਰਟੀ ਰਿਲੇਟਡ ਵੀ ਕੇਸਸ ਹੈਗੇ ਸੀ। ਸੋ ਇਸ ਤਰ੍ਹਾਂ ਦੇ ਮਿਲੇ ਜੁਲੇ ਕੇਸਸ ਸੀ ਔਰ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਕੇਸ ਨੂੰ ਜਾਂ ਹਰ ਇੱਕ ਕੰਪਲੇਨ ਨੂੰ ਐਂਟਰਟੇਨ ਕੀਤਾ ਜਾਵੇ, ਉਹਦਾ ਸੋਲੂਸ਼ਨ ਲੱਭਿਆ ਜਾਵੇ, ਜਿਸ ਦਾ ਕਿ ਅਸੀਂ ਹੱਲ ਕੀਤਾ ਵੀ ਹੈ। ਕੁਝ ਜਿਹੜੇ ਆਈਓਜ਼ ਨੇ, ਉਹਨਾਂ ਨੂੰ ਨਿਊ ਇੰਸਟਰਕਸ਼ਨਸ ਵੀ ਦਿੱਤੀਆਂ ਨੇ ਇਸ ਦੇ ਉੱਤੇ ਔਰ ਇਹੀ ਕੇਸਸ ਦੇ ਬਾਰੇ ਸੀ।
ਮੈਮ,
NRIs ਦੇ ਵਿੱਚ
ਹਾਂ, there are ਦੋ ਤਿੰਨ ਕੇਸਸ ਹੈਗੇ ਸੀਗੇ ਜਿਹਦੇ ਕਿ ਲੜਕੀਆਂ ਦਾ ਵਿਆਹ ਹੋਇਆ ਸੀ, ਹੁਣ ਉਹ ਇੱਥੇ ਹੈ ਜਾਂ ਲੜਕੇ ਬਾਹਰ ਚਲੇ ਗਏ ਨੇ ਤੇ ਉਹ ਹੁਣ ਉਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹਨਾਂ ਦੇ ਨੰਬਰਸ ਬਲੌਕ ਕਰਤੇ ਨੇ ਤੇ ਜਿਹੜੇ ਸਹੁਰਾ ਘਰ ਇੱਥੇ ਹੈਗਾ, ਉਹ ਉਹਨਾਂ ਨੂੰ ਆਪਣੇ ਘਰੇ ਰੱਖਣ ਨੂੰ ਤਿਆਰ ਨਹੀਂ।
ਮੈਮ, ਜਿਹੜੀ ਕੁਐਰੀਜ਼ ਦੇ ਕੇਸ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਆਉਂਦੇ ਨੇਗੇ ਜਾਂ ਮਹਿਲਾ ਜਿਹੜੇ ਐਸਐਚਓਸ ਕੋਲ ਵੀ ਜਾਂਦੇ ਨੇਗੇ, ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ ਜਾਂ ਉਸ ਦੇ ਉੱਪਰ ਕਿਸ ਤਰੀਕੇ ਦਾ ਕੰਮ ਕੀਤਾ ਜਾ ਰਿਹਾ? ਕਿਉਂਕਿ ਬਹੁਤ ਘੱਟ ਪੀਰੀਅਡ ਜਿਹੜਾ ਉਹ ਰਹਿੰਦਾ ਹੈਗਾ। ਪਹਿਲਾਂ ਹੁੰਦਾ ਸੀਗਾ ਕਿ ਦਹੇਜ ਨੂੰ ਲੈ ਕੇ ਇਹ ਚੱਕਰ ਪੈਂਦਾ ਸੀਗਾ, ਲੇਕਿਨ ਹੁਣ ਆਪਸੀ ਕਲੇਸ਼ ਜਿਹੜਾ ਉਹ ਬਹੁਤ ਹੁੰਦਾ। ਇਸ ਨੂੰ ਕਿਵੇਂ ਹੈਂਡਲਿੰਗ ਜਿਹੜਾ ਉਹ ਕੀਤਾ ਜਾ ਰਿਹਾ?
ਦੇਖੋ, ਇੱਦਾਂ ਹੈ ਕਿ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਕੇਸ ਨੇ ਜਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਨੇ, ਅੱਡ ਹੋ ਗਏ ਜਾਂ ਅਲੱਗ-ਅਲੱਗ ਚਲੇ ਗਏ, ਇਹਦੇ ਲਈ ਅਸੀਂ ਇਹ ਕਰਦੇ ਹਾਂ ਕਿ ਅਸੀਂ ਇੱਕ ਜਿਹੜੀ ਇਨਕੁਆਇਰੀ ਹੁੰਦੀ ਉਹ ਪੁਲਿਸ ਨੂੰ ਭੇਜਦੇ ਹਾਂ, ਆਈਓ ਡੈਜ਼ਿਗਨੇਟ ਹੁੰਦਾ ਤੇ ਆਈਓਸ ਜਿਹੜੇ ਨੇ ਦੋਨਾਂ ਪਾਰਟੀਆਂ ਦੇ ਬਿਆਨ ਦਰਜ ਕਰਦੇ ਨੇ, ਫਿਰ ਉਹ ਦੋਨਾਂ ਪਾਰਟੀਆਂ ਨੂੰ ਕਮਿਸ਼ਨ 'ਚ ਬੁਲਾਇਆ ਜਾਂਦਾ ਹੈ। ਕੋਸ਼ਿਸ਼ ਹੁੰਦੀ ਹੈ ਕਿ ਮੀਡੀਏਸ਼ਨ ਕਰਕੇ, ਸਮਝਾ ਬੁਝਾ ਕੇ ਘਰ ਨੂੰ ਠੀਕ ਕੀਤਾ ਜਾਵੇ। ਉਹ ਕਪਲ, ਕਦੀ ਕਦੀ ਛੋਟੇ ਛੋਟੇ ਮਿਸਅੰਡਰਸਟੈਂਡਿੰਗਸ ਹੁੰਦੀਆਂ ਨੇ ਆਪਸ ਦੇ ਵਿੱਚ, ਉਹਨਾਂ ਨੂੰ ਦੂਰ ਕਰਕੇ ਇਕੱਠਾ ਕੀਤਾ ਜਾਵੇ। ਔਰ ਕਦੇ ਹੁੰਦਾ ਹੈ ਕਿ ਪੇਰੈਂਟਸ ਦੀ ਇੰਟਰਫੇਰੈਂਸ ਜ਼ਿਆਦਾ ਹੁੰਦੀ ਹੈ ਬਜਾਏ ਕਿ ਹਸਬੈਂਡ ਐਂਡ ਵਾਈਫ ਤੋਂ। ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਥੋੜ੍ਹੀ ਦੇਰ ਲਈ ਆਪਣੇ ਆਪ ਆਪਣੀ ਪ੍ਰੋਬਲਮ ਨੂੰ ਸੋਲਵ ਕਰਨ ਦਿਓ, ਦੇਖਣ ਦਿਓ ਕਿ ਉਹ ਆਪਸ ਸੋਲਵ ਕਰਕੇ ਠੀਕ ਹੋ ਸਕਦੇ ਕਿ ਨਹੀਂ ਹੋ ਸਕਦੇ। So it's a mediation only ਅਗਰ ਦੇਖਿਆ ਜਾਏ ਤੇ।
ਮੈਮ, ਕਾਫੀ ਸਾਰੇ ਕੇਸਸ ਹੁੰਦੇ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਪੋਲੀਟੀਕਲ ਇੰਟਰਫੇਰੈਂਸ ਬਹੁਤ ਹੁੰਦਾ ਹੈ ਉਹਨਾਂ ਕੇਸਾਂ ਦੇ ਉੱਪਰ, ਪ੍ਰੈਸ਼ਰਾਈਜ਼ ਹੋਵੇ, ਐਸਐਚਓਸ ਦੇ ਉੱਪਰ ਹੋਵੇ, ਤਾਂ ਉਸ ਨੂੰ ਕਿਸ ਤਰੀਕੇ ਨਾਲ ਕਮਿਸ਼ਨ ਨੇ ਵੇਖ ਰਿਹਾ ਹੈਗਾ? ਕਿਉਂਕਿ ਪੋਲੀਟੀਕਲ ਪ੍ਰੈਸ਼ਰ ਐਸਐਚਓਸ ਦੇ ਉੱਪਰ ਕਿਤੇ ਨਾ ਕਿਤੇ ਦਿਖਦਾ ਹੈਗਾ, ਜੋ ਅਕਸਰ ਲੋਕ ਬਿਆਨ ਵੀ ਕਰਦੇ ਨੇ।
ਇਹ ਠੀਕ ਠੀਕ ਗੱਲ ਹੈ ਤੁਹਾਡੀ ਕਿ ਕਈ ਕਈ ਵਾਰੀ ਹੁੰਦਾ ਕੋਈ ਸੋਚਦਾ ਵੀ ਹੈ ਕਿ ਸ਼ਾਇਦ ਮੈਨੂੰ ਕਿਸੇ ਐਮਐਲਏ ਸਾਹਿਬ ਨੇ ਜਾਂ ਮੰਤਰੀ ਸਾਹਿਬ ਨੇ ਕਹਵਾ ਦਿੱਤਾ ਤੇ ਇਹ, ਪਰ ਸਾਡੇ ਕਮਿਸ਼ਨ ਦੇ ਅੰਦਰ ਮੈਂ ਕਦੀ ਵੀ, ਸਭ ਤੋਂ ਪਹਿਲੀ ਗੱਲ ਮੈਂ ਇਹੀ ਕਹਿੰਦੀ ਹਾਂ ਕਿ ਅਗਰ ਕੋਈ ਇਹ ਕਮਿਸ਼ਨ ਦੇ ਅੰਦਰ ਇਹ ਲੈ ਕੇ ਆਇਆ ਕਿ ਜੀ ਮੈਂ ਮੰਤਰੀ ਸਾਹਿਬ ਨੂੰ ਭੇਜਿਆ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਸੇ ਦੀ ਐਸੀ ਕੋਈ ਸਿਫਾਰਿਸ਼ ਲੈ ਕੇ ਆਂਦਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰਦੀ ਹਾਂ। ਕਮਿਸ਼ਨ ਦੇ ਅੰਦਰ ਕੋਈ ਵੀ ਕੇਸ, ਚਾਹੇ ਕੋਈ ਮੰਤਰੀ ਸੰਤਰੀ ਜੋ ਵੀ ਹੈ, ਚਾਹੇ ਸੀਐਮ ਤੱਕ ਵੀ, ਮੇਰੇ ਕੋਲ ਅਗਰ ਕੋਈ ਐਸੀ, ਹਾਲਾਂਕਿ ਕਦੇ ਆਇਆ ਨਹੀਂ ਹੈ, ਅਗਰ ਕੋਈ ਇੱਕ ਦੋ ਕਦੇ ਬੰਦਾ ਆਂਦਾ ਵੀ ਜੀ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਹਾ, ਮੈਂ ਨਹੀਂ ਐਂਟਰਟੇਨ ਕਰਦੀ ਉਸ ਚੀਜ਼।
ਅੱਜ ਸੀਗਾ ਸਰ ਮੈਮ ਇਹ ਤਾਂ?
ਹੈਗਾ ਸੀ ਜੀ, ਹੈਗਾ ਸੀ।
ਉਸ ਦੇ ਉੱਪਰ ਕਿਵੇਂ ਦੀ ਕਾਰਵਾਈ ਤੁਸੀਂ ਕੀਤੀ ਹੈ?
ਉਸ ਨੂੰ ਵੀ ਮੈਂ ਇਹੀ ਕਿਹਾ ਹੈਗਾ ਕਿ ਮੈਨੂੰ ਨਾਂ ਦਿਓ, ਕਿਹੜਾ ਐਮਐਲਏ ਸੀ, ਕੀ ਸੀ, ਕਿਹੜਾ ਬੰਦਾ ਸੀਗਾ, ਮੈਂ ਖੁਦ ਉਹ ਐਮਐਲਏ ਸਾਹਿਬ ਨਾਲ ਗੱਲ ਕਰੂੰ। ਕਈ ਵਾਰੀ ਹੁੰਦਾ ਝੂਠੀ ਹੁੰਦੀ ਹੈ ਗੱਲ ਕਿ ਐਵੇਂ ਕਿਸੇ ਨੇ ਕਹਿਤਾ ਜੀ ਮੈਨੂੰ ਇਸ ਐਮਐਲਏ ਸਾਹਿਬ ਨੇ ਭੇਜਿਆ ਹੈ, ਪਰ ਹੁੰਦਾ ਨਹੀਂ ਹੈ ਕਿਉਂਕਿ ਨਾਂ ਲੈ ਦੋ ਥੋੜਾ weight ਵੱਧ ਜਾਂਦਾ ਕੇਸ ਦੇ ਅੰਦਰ, ਉਹ ਬਿਲਕੁਲ ਨਹੀਂ ਹੁੰਦਾ। ਔਰ ਉਹਨਾਂ ਦੇ ਨਾਮ ਮੈਂ ਲਿਖੇ ਵੀ ਹੋਏ ਨੇ ਦੋ, ਤੇ ਉਹਨਾਂ ਦੇ ਮੈਂ ਖੁਦ ਪਰਸਨਲੀ ਉਹਨਾਂ ਦੇ ਨਾਲ ਗੱਲ ਕਰੂੰਗੀ ਔਰ ਅਗਰ ਇਹ ਗੱਲ ਠੀਕ ਹੋਈ ਕਿ ਹਾਂ ਉਹਨਾਂ ਦਾ ਕੋਈ ਬੰਦਾ ਆਇਆ ਸੀ, ਮੈਂ ਖੁਦ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਨਾ ਔਰ ਉਸ ਕੇਸ ਦੇ ਉੱਤੇ ਤਾਂ ਮੈਂ ਬਿਲਕੁਲ ਕੰਮ ਨਹੀਂ ਕਰਾਂਗੀ।
ਮੈਮ, ਤੁਹਾਡੇ ਕੋਲ ਲੋਕ ਉਮੀਦ ਲੈ ਕੇ ਆਉਂਦੇ ਨੇ ਕਿਸ ਤਰੀਕੇ ਦੀ? ਕਿਉਂਕਿ ਇਹ ਕਿਹਾ ਜਾਂਦਾ ਤੁਹਾਡਾ ਐਕਚੁਅਲੀ ਤੁਸੀਂ ਹੈ ਮਹਿਲਾ ਕਮਿਸ਼ਨ, ਲੇਕਿਨ ਕੀ ਮਹਿਲਾ ਦਾ ਜ਼ਿਆਦਾ ਪੱਖ ਲੈਂਦੇ ਹੋ? ਕਿਉਂਕਿ ਕਈ ਵਾਰ ਆਦਮੀ ਵੀ ਸਹੀ ਹੁੰਦਾ ਉਸ
ਮੇਰੇ ਕੋਲ ਬੜੇ ਇਹੋ ਜਿਹੇ ਕੁਐਸਚਨ ਵੀ ਆਉਂਦੇ ਨੇ, ਇਹੋ ਜਿਹੇ ਮੈਸੇਜਸ ਵੀ ਆਉਂਦੇ ਨੇ ਕਿ ਇੱਕ ਜੀ ਪੁਰਸ਼ ਕਮਿਸ਼ਨ ਵੀ ਹੋਣਾ ਚਾਹੀਦਾ, ਅੱਜ ਕੱਲ੍ਹ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾ ਹਾਵੀ ਹੋ ਰਹੀਆਂ ਨੇ, ਠੀਕ ਹੈ। ਮਗਰ ਐਸਾ ਨਹੀਂ ਹੈ, ਗੱਲ ਇਹ ਹੈਗੀ ਹੈ ਕਿ ਮੈਂ ਬਿਲਕੁਲ ਫੇਅਰ ਹਾਂ।
ਜਿੱਥੇ ਤੇ ਲੜਕੀਆਂ ਕਦੇ ਕਦੇ ਹੋ ਜਾਂਦਾ, ਧੱਕਾ ਵੀ ਹੋ ਜਾਂਦਾ ਥੋੜਾ ਜਿਹਾ ਬॉयਜ਼ ਦੇ ਨਾਲ ਵੀ, ਉਹਨਾਂ ਨੂੰ ਮੈਂ ਦੇਖੋ, ਜਦੋਂ ਤੁਸੀਂ ਗੱਲ ਕਰਦੇ ਹੋ, ਇਨਕੁਆਇਰੀ ਦੇਖਦੇ ਹੋ, ਫੈਕਟ ਸਾਹਮਣੇ ਆਉਂਦੇ ਨੇ, ਪਤਾ ਲੱਗ ਜਾਂਦਾ ਕਿ ਇੱਥੇ ਇੱਕ ਧੱਕਾ ਹੋ ਰਿਹਾ ਲੜਕੇ ਦੇ ਨਾਲ, ਅਸੀਂ ਉਹਦੇ ਉੱਤੇ ਬਿਲਕੁਲ ਨਹੀਂ ਕਰਦੇ ਕਾਰਵਾਈ। ਮੈਂ ਉਸ ਲੜਕੀ ਦੀ ਕਦੇ ਨਹੀਂ ਸੁਣਦੀ।
ਮੈਮ, ਇੱਕ ਹੋਰ ਸਵਾਲ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਕਾਲਜ 'ਚ ਪੜ੍ਹ ਰਹੀਆਂ ਨੇ ਕੁੜੀਆਂ, ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਗੱਲਾਂ ਦੇ ਵਿੱਚ ਲਗਾ ਕੇ ਮਤਲਬ ਕਿ ਵਿਆਹ ਕਰਵਾ ਦਿੱਤਾ ਜਾਂਦਾ, ਬਟ ਪੇਰੈਂਟਸ ਦੇ ਕਿਤੇ ਨਾ ਕਿਤੇ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਹੈਗੀ ਹੈ। ਠੀਕ ਹੈ, ਕੁੜੀ ਬਾਲਗ ਹੈਗੀ ਹੈ, ਪੁਲਿਸ ਉਹਦੀ ਰਜਾਮੰਦੀ ਨਾਲ ਨਹੀਂ ਕਰਦੀ, ਪਰ ਕਿਤੇ ਨਾ ਕਿਤੇ ਲੱਗਦਾ ਹੈਗਾ ਪੇਰੈਂਟਸ ਦੀ ਵੀ ਸੁਣਵਾਈ ਹੋਣੀ ਜ਼ਰੂਰੀ ਹੈਗੀ ਇਸ ਕੇਸ ਨੂੰ ਲੈ ਕੇ, ਕਿਉਂਕਿ
ਨਹੀਂ, ਦੇਖੋ, ਜਦੋਂ ਜਿੱਥੇ ਮੈਰਿਜ ਦੀ ਸਵਾਲ ਆਉਂਦਾ, ਜੇ ਐਡਲਟ ਨੇ, ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ। ਕਈ ਵਾਰੀ ਹੁੰਦਾ ਕਿ ਮੈਰਿਜ ਹਲੇ ਹੋਈ ਨਹੀਂ, ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ, ਠੀਕ ਹੈ, ਇਹ ਕੰਸੈਂਸ਼ੂਅਲ ਹੈ, ਇਹਦੇ ਅੰਦਰ ਕੋਈ ਕੀ ਕਰ ਸਕਦਾ? ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ। ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ, ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ। ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ ਚਾਹੁੰਦੇ, ਮੈਂ ਉਹਨਾਂ ਨੂੰ ਇਹ ਸਮਝਾਉਂਦੀ ਹਾਂ ਕਿ ਬੇਟਾ ਦੇਖੋ, ਤੁਸੀਂ ਠੀਕ ਹੈ ਕਿਸ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ, ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ, ਤੁਹਾਡੇ ਆਪਣੇ ਸੰਸਕਾਰ ਸਾਹਮਣੇ ਆਉਂਦੇ ਨੇ, ਤੁਹਾਡੇ ਆਪਣੇ ਮਾਂ-ਬਾਪ ਦੀ ਐਡਵਾਈਸ ਸਾਹਮਣੇ ਆਉਂਦੀ ਹੈ, ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ। ਇਹ ਤੁਹਾਡੇ ਆਪਣਾ ਮੋਰਲਸ ਹੈ। ਕਈ ਵਾਰੀ ਹੁੰਦਾ ਕਿ ਜੀ ਸਾਨੂੰ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਉੱਤੇ ਪੁਲਿਸ ਦੀ ਕਾਰਵਾਈ ਕਰਾਓ, ਸਾਡੇ ਨਾਲ ਰੇਪ ਹੋਇਆ, ਸਾਡੇ ਨਾਲ ਇਹ ਹੋਇਆ, ਇਹ ਕੋਈ ਕਾਰਵਾਈ ਨਹੀਂ ਬਣਦੀ, ਕਿਉਂਕਿ ਤੁਸੀਂ ਅਡਲਟ ਹੋ, ਕੰਸੈਂਸ਼ੂਅਲ ਹੋਇਆ, ਜੋ ਵੀ ਹੋਇਆ। ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਦੀ ਹਾਂ, ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ ਇਸ ਚੀਜ਼ ਦੇ ਵਿੱਚ।
ਮੈਮ, ਕਾਫੀ ਸਾਰੀ ਚੀਜ਼ਾਂ ਕਮਿਸ਼ਨ ਨੇ ਨੋਟਿਸ ਦੇ ਵਿੱਚ ਦਿੱਤੀਆਂ ਸੀ, ਭਾਵੇਂ ਉਹ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੋਵੇ, ਭਾਵੇਂ ਉਹ ਪੰਚਾਇਤ ਇਲੈਕਸ਼ਨ ਦੇ ਵਿੱਚ ਔਰਤਾਂ ਨਾਲ ਹੋਏ, ਉਸ ਨੂੰ ਲੈ ਕੇ ਕੀ ਰਿਪੋਰਟ ਹੁਣ ਤੱਕ ਕਮਿਸ਼ਨ ਨੇ ਤਿਆਰ ਕੀਤੀ ਜੀ ਜਾਂ ਕੀ ਕੁਝ ਉਸ ਦੇ ਉੱਪਰ ਲਿੱਤਾ ਹੈ?
ਜਿੱਥੇ ਲੱਗਦਾ ਹੈ ਕਿ ਵੀ ਜਿਹੜੀ ਗੱਲ ਹੈ ਉਹ ਠੀਕ ਨਹੀਂ ਹੋਈ, ਚਾਹੇ ਉਹ ਕਿਸੇ ਦੇ ਕਮੈਂਟਸ ਹੋਣ, ਚਾਹੇ ਕੋਈ ਇਨਸੀਡੈਂਟ ਹੋਵੇ, ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਹਾਂ ਔਰ ਉਹਦੇ ਤੇ ਜਵਾਬਦਾਰੀ ਲੈ ਕੇ ਵੀ, ਔਰ ਜੋ ਕਾਰਵਾਈ ਬਣਦੀ ਹੈ ਜਾਂ ਕੋਈ ਧਾਰਾ ਲੱਗਦੀ ਹੈ, ਉਹ ਤੇ ਜ਼ਰੂਰ ਲਗਾਉਂਦੇ ਹਾਂ।
ਕੁਝ ਹੋਇਆ ਮੈਮ ਚਰਨਜੀਤ ਸਿੰਘ ਚੰਨੀ ਦੀ ਰਿਪੋਰਟ ਤੇ?
ਦੇਖੋ, ਉਹਨਾਂ ਨੇ ਮਾਫੀ ਮੰਗੀ ਹੈ, ਉਹਨਾਂ ਨੇ ਪਬਲਿਕਲੀ ਮਾਫੀ ਮੰਗੀ ਹੈ ਇਸ ਚੀਜ਼ ਦੀ, ਠੀਕ ਹੈ, ਉਹ ਇਸ ਤੋਂ ਜ਼ਿਆਦਾ ਕੀ ਹੋ ਸਕਦਾ?
ਪੰਚਾਇਤੀ ਇਲੈਕਸ਼ਨ ਨੂੰ ਜੋ ਮਹਿਲਾ ਦਾ ਹੋਇਆ ਸੀ, ਪਟਿਆਲੇ ਪਹੁੰਚੋ ਤੁਸੀਂ, ਕਾਫੀ ਸਾਰਾ ਵੀਡੀਓ।
ਦੇਖੋ, ਪੰਚਾਇਤੀ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਹੈ ਕਿ ਤੁਹਾਨੂੰ ਪਤਾ ਹੀ ਹੈ, ਕਦੇ ਆਪੋਜੀਸ਼ਨ ਜਾਂ ਕਦੇ ਦੂਸਰਾ ਕੋਈ ਵੀ ਚੀਜ਼ ਹੈ, ਇੱਕ ਦੂਜੇ ਦੇ ਨਾਲ ਐਲੀਗੇਸ਼ਨਸ ਵੀ ਲੱਗਦੀਆਂ ਨੇ, ਕੁਝ ਧੱਕਾ ਵੀ ਹੁੰਦਾ ਜਾਂ ਕੁਝ ਹੁੰਦਾ ਹੈ। ਇਸ ਤਰੀਕੇ ਦੇ ਨਾਲ ਮੇਰੇ ਕੋਲ ਕਮਿਸ਼ਨ 'ਚ ਇਸ ਦੀ ਕੋਈ ਰਿਪੋਰਟ ਨਹੀਂ ਆਈ ਸੀ।
ਮੈਮ, ਹੁਣ ਤੱਕ
ਅੱਜ ਕਿੰਨੇ ਕੇਸ ਹੋਏ ਨੇ ਸਰ? ਅੱਜ ਕਿੰਨੇ ਕੇਸ ਤੁਸੀਂ ਡੀਲ ਕੀਤੇ?
ਜਦੋਂ ਤੋਂ ਮੇਰਾ ਖਿਆਲ ਹੈ ਕਿ ਜਦੋਂ ਮੈਂ ਇੱਕ ਸਾਲ, ਮੇਰੇ ਖਿਆਲ 15th March ਨੂੰ ਹੋ ਜਾਏਗਾ, ਮੇਰੇ ਕੋਲ I think 2500 ਦੇ ਕਰੀਬ ਇਹ ਕੇਸਸ ਹੈਗੇ ਸੀਗੇ ਐਂਡ ਜਿਹਦੇ ਵਿੱਚੋਂ I would say 60 to 70% ਹੋ ਚੁੱਕੇ ਨੇ ਖਤਮ। ਕੁਝ ਜਿਹੜੇ ਥੋੜੇ ਬਹੁਤ ਪੈਂਡਿੰਗ ਨੇ, ਉਹ ਇਸ ਕਰਕੇ ਪੈਂਡਿੰਗ ਹੋ ਜਾਂਦੇ ਨੇ ਕਿ ਇੱਕ ਜਦੋਂ ਅਸੀਂ ਇਨਕੁਆਇਰੀ ਮਾਰਕ ਕਰਦੇ ਹਾਂ, ਉਹਦੇ ਲਈ ਵੀ ਉਹਨਾਂ ਨੂੰ 10, 15, 20 ਦਿਨ ਮੰਗਦੇ ਨੇ, ਉਸ ਚੀਜ਼ ਦੇ ਲਈ ਮੰਗਦੇ ਨੇ, ਫਿਰ ਉਹ ਰਿਪੋਰਟ ਤਿਆਰ ਹੁੰਦੀ, ਫਿਰ ਮੇਰੇ ਕੋਲ ਆਉਂਦੇ ਨੇ। ਇਹ ਪੂਰੇ ਪ੍ਰੋਸੈਸ ਦੇ ਅੰਦਰ 15 ਤੋਂ 20 ਦਿਨ ਲੱਗ ਜਾਂਦੇ ਨੇ ਤੇ ਉਹੀ ਚੀਜ਼ ਪੈਂਡਿੰਗ ਹੈ, ਬਾਕੀ ਸਾਰੇ ਕਲੀਅਰ ਹੋ ਚੁੱਕੇ।
ਅੱਜ ਦੀ ਅਦਾਲਤ ਦੇ ਵਿੱਚ ਕਿੰਨੇ case C?
I think it's about 30 cases, I think 30 cases.